ਹਾਂਜੀ ਦੋਸਤੋ, ਅੱਜ ਅਸੀਂ ਪਿੰਡ ਸਕਰਾਲੀ ਦੇ ਵਿੱਚ ਪਹੁੰਚੇ ਹਾਂ, ਅ, ਜਿੱਥੇ ਕਿ ਬਹੁਤ ਹੀ ਗਰੀਬ ਪਰਿਵਾਰ ਆ, ਉਸ ਦਾ ਘਰ ਤੁਹਾਨੂੰ ਦਿਖਾਉਂਦੇ ਆ। ਸੋ ਇਸ ਗਰੀਬ ਪਰਿਵਾਰ ਦੇ ਵਿੱਚ ਟੀਨਾਂ ਪਈਆਂ ਹੋਈਆਂ ਨੇ। ਸੋ ਉਸ ਦੇ ਜਿਹੜੇ ਗੋਡੇ ਨੇ ਲਗਾਤਾਰ ਵੀਰ ਚੱਲ ਨਹੀਂ ਜਾ ਰਿਹਾ। ਤੇ ਆਓ ਜੀ ਗੱਲ ਕਰਦੇ ਹਾਂ ਬਾਈ ਜੀ ਨਾਲ ਤੇ ਉਹਦੇ ਜਿਹੜੇ ਆਪਾਂ ਕਹਿ ਸਕਦੇ ਕਿ ਜਿਹੜੇ ਨੌ ਆਪਰੇਸ਼ਨ ਹੋਏ ਪਏ ਨੇ ਉਸ ਦੇ ਢਿੱਡ ਦੇ। ਸੋ ਅੱਜ ਅਸੀਂ ਇੱਕ ਨਿੱਕੀ ਜਿਹੀ ਕੋਸ਼ਿਸ਼ ਸਾਡੀ ਹੁੰਦੀ ਆ, ਸਾਡੀ ਸੁਸਾਇਟੀ ਦੀ, ਸਾਡੀ ਸੰਸਥਾ ਦੀ, ਅ, ਅਸੀਂ ਹਰ ਮੋੜ ਤੇ ਹਰ ਵਕਤ ਗਰੀਬ ਪਰਿਵਾਰਾਂ ਨਾਲ ਅ, ਜਿੰਨਾ ਵੀ ਸਾਡੇ ਤੋਂ ਹੋ ਸਕਦਾ ਤੋਰੀ ਫੁਲਕਾ ਦਾਨ ਪੁੰਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਆਓ ਰਲ ਮਿਲ ਕੇ ਆਪਾਂ ਗੁਰੂ ਸਾਹਿਬਾਨਾਂ ਦੇ ਰਸਤੇ ਤੇ ਚੱਲੀਏ, ਉਹਨਾਂ ਦੇ ਮਾਰਗ ਤੇ ਚੱਲਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਸਾਡੇ ਅ, ਬਾਈ ਜੀ ਹਰਿੰਦਰ ਸਿੰਘ ਚੇਅਰਮੈਨ ਸਾਹਿਬ ਨਾਲ ਗੱਲ ਕਰਦੇ ਹਾਂ ਕਿ ਤੁਸੀਂ ਅ, ਜਿੱਦਾਂ ਅ, ਪਿੰਡ ਸਕਰਾਲੀ ਦੇ ਵਿੱਚ ਪਹੁੰਚੇ ਹੋ। ਸਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਅ, ਜਿੱਦਾਂ ਤੁਸੀਂ ਪਿੰਡ ਦੇ ਵਿੱਚ ਪਹੁੰਚੇ ਹੋ ਕਿ ਇਸ ਵੀਰ ਬਾਰੇ ਪਤਾ ਲੱਗਿਆ, ਇਸ ਤੋਂ ਪਹਿਲਾਂ ਤੁਸੀਂ ਵੀਹ ਪੱਚੀ ਪਿੰਡਾਂ ਦੇ ਵਿੱਚ ਵੀ ਮਹੀਨੇ ਬਾਅਦ ਮੈਂ ਤੁਹਾਨੂੰ ਦੇਖਦਾ ਰਹਿਣਾ ਵੀ WhatsApp, Facebook, Instagram, YouTube ਤੇ ਨਾ ਜਿਹੜੀ ਪੰਜਾਬੀ ਚੈਨਲ ਤੇ P T C ਤੇ ਵੀ ਦੇਖਦੇ ਰਹਿੰਦੇ ਆ। ਸੋ ਆਪਾਂ ਅੱਜ ਇੱਕ ਗਰੀਬ ਪਰਿਵਾਰ ਦੀ ਹੈਲਪ ਕਰਨ ਵਾਸਤੇ ਪਹੁੰਚੇ ਆ ਤੇ ਤੁਸੀਂ ਇਸ ਗਰੀਬ ਪਰਿਵਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦੋ ਚਾਰ ਸ਼ਬਦ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਜੀ ਸਰ।
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਮੈਡਮ ਜਸਵਿੰਦਰ ਕੌਰ ਜੀ ਸਾਡੇ ਭਾਦਸੋਂ ਤੋਂ ਆਏ ਨੇ, ਸੰਦੀਪ ਜੀ, ਬਾਕੀ ਵੀਰ ਮਾਮਦੀਨ ਜੀ ਪਿੰਡ ਸਕਰਾਲੀ ਤੋਂ। ਕਿਉਂਕਿ ਦੇਖੋ, ਜੇ ਕੋਈ ਸਾਨੂੰ ਦੱਸਦਾ ਵੀ ਸਾਡੇ ਪ- ਪਿੰਡ ਦੇ ਵਿੱਚ ਕੋਈ ਲੋੜਵੰਦ ਹੈਗਾ ਹਨਾ। ਹੁਣ ਵੀਰ ਸੀਗੇ ਅਵਤਾਰ ਜੀ, ਕਿੰਨੇ ਆਪਰੇਟ ਹੋਏ ਵੇ ਨੇ ਇਹਨਾਂ ਦੇ। ਅਸੀਂ ਇਹਨਾਂ ਕੋਲ ਆਏ ਇੱਕ ਦਿਨ ਪਹਿਲਾਂ, ਰਾਤ ਨੂੰ ਆਏ ਸੀਗੇ। ਅਸੀਂ ਇਹਨਾਂ ਨੂੰ ਵਾਅਦਾ ਕੀਤਾ ਵੀ ਤੁਹਾਡੇ ਕੋਲ ਜ਼ਰੂਰ ਆਵਾਂਗੇ ਅਸੀਂ ਇਹਨਾਂ ਤੁਹਾਡੀ ਮਦਦ ਲਈ ਜਿੰਨੀ ਵੀ ਹੋ ਸਕੀ। ਅਸੀਂ ਬਾਕੀ ਪਿੰਡਾਂ 'ਚ ਵੀ ਕਰਦੇ ਹਾਂ ਵੀ ਤੁਹਾਡੀ ਵੀ ਅਸੀਂ ਬਾਂਹ ਫੜਾਂਗੇ, ਚਲੋ ਜਿੰਨੇ ਜੋਗੇ ਹੈਗੇ ਆ। ਸੋ ਅਸੀਂ ਸਾਰਿਆਂ ਦੀ ਮਦਦ ਦੇ ਨਾਲ ਅੱਜ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਜੀ ਰਾਸ਼ਨ ਦੇ ਕੇ ਆਏ, ਜਿਵੇਂ ਬਾਕੀ ਪਿੰਡਾਂ ਦੇ ਵਿੱਚ ਦੇ ਰਹੇ ਹਾਂ ਅਸੀਂ। ਤੇ ਬਹੁਤ ਬਹੁਤ ਧੰਨਵਾਦ ਮਾਮਦੀਨ ਜੀ ਦਾ, ਜਿਨ੍ਹਾਂ ਨੇ ਕਿ ਸਾਡੇ ਤੱਕ ਗੱਲ ਪਹੁੰਚਾਈ ਇਹਨਾਂ ਦੀ। ਅਸੀਂ ਇਹਨਾਂ ਨੂੰ ਕਿਹਾ ਵੀ ਹੋਰ ਵੀ ਤੁਹਾਡੇ ਆਂਢ ਆਂਢ ਗੁਆਂਢ ਦੇ ਵਿੱਚ ਕੋਈ ਇੱਦਾਂ ਦਾ ਲੋੜਵੰਦ ਪਰਿਵਾਰ ਹੈਗਾ ਤਾਂ ਸਾਨੂੰ ਦੱਸੋ, ਜਿੱਥੇ ਤੱਕ ਹੋ ਸਕਿਆ ਸਰਕਾਰੀ ਮਦਦ ਵੀ ਇਹਨਾਂ ਨੂੰ ਦਵਾਵਾਂਗੇ, ਜੋ ਸਰਕਾਰ ਦੀਆਂ ਸਕੀਮਾਂ ਨੇ ਉਹ ਵੀ ਦਵਾਵਾਂਗੇ, ਤੇ ਬਾਕੀ ਜੋ ਸਾਡੇ ਵੱਲੋਂ ਹੁੰਦਾ ਮਦਦ ਉਹ ਵੀ ਅਸੀਂ ਕਰਾਂਗੇ। ਮੈਂ ਬਹੁਤ ਧੰਨਵਾਦ ਕਰਦਾ ਫਿਰ ਭੁੱਲਰ ਮੈਡਮ ਜੀ ਦਾ, ਜਿਹੜੇ ਕਿ ਸਾਡੇ ਨਾਲ ਸਮਾਜ ਸੇਵੀ ਨੇ ਬਹੁਤ ਲੰਬੇ ਸਮੇਂ ਤੋਂ ਚੱਲਦੇ ਆ।
ਅ, ਸੋ ਸਰ, ਇੱਕ ਮੇਰਾ ਕੁਐਸਚਨ ਹੋਰ ਆ, ਜਿਸ ਦੇ ਨਾਲ ਤੁਸੀਂ ਜਦੋਂ ਆਪਾਂ ਘਰੇ ਐਂਟਰੀ ਮਾਰੀ ਆ, ਤੁਸੀਂ ਇਦਾਂ ਇਹਨਾਂ ਨੂੰ ਵਿਸ਼ਵਾਸ ਦਿਲਾਇਆ ਕਿ ਕੱਚੇ ਮਕਾਨਾਂ ਅ, ਦੇ ਜਾਂ ਰਾਸ਼ਨ ਕਾਰਡ ਕੱਟੇ ਹੋਏ ਨੇ ਜਾਂ ਕਣਕ ਨਹੀਂ ਮਿਲੀ, ਉਹ ਵੀ ਤੁਸੀਂ ਮੈਨੂੰ ਲੱਗਦਾ ਵੀ ਸਰਕਾਰਾਂ ਨਾਲ ਮਿਲ ਕੇ ਵਧੀਆ ਕੰਮ ਕਰ ਰਹੇ ਹੋ ਪਿੰਡਾਂ ਦੇ ਵਿਕਾਸ ਲਈ।
ਜੀ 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 ਬਿਲ ਬਿਲਕੁਲ ਬਿਲਕੁਲ।
ਉਹ ਵੀ ਸਾਡੇ ਨਾਲ ਜ਼ਰੂਰ ਇੱਕ ਦੋ ਬੋਲ ਸਾਂਝੇ ਕਰੋ, ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਹੋਏ ਨੇ ਜਾਂ ਜਿਨ੍ਹਾਂ ਨੂੰ ਕਣਕ ਨਹੀਂ ਮਿਲ ਰਹੀ, ਉਹ ਵੀ ਤੁਸੀਂ ਜ਼ਰੂਰ ਕਹਿ ਕੇ ਭਗਵੰਤ ਮਾਨ ਸਾਹਿਬ ਸਰਕਾਰ ਚੱਲ ਰਹੀ ਹੈ ਉਹਨਾਂ ਤੱਕ ਜ਼ਰੂਰ ਮੈਸੇਜ ਲਾਓ ਜੀ। ਉਹਨਾਂ ਬਾਰੇ ਵੀ ਇੱਕ ਦੋ ਬੋਲ ਜ਼ਰੂਰ ਸਾਂਝੇ ਕਰੋ।
ਹਾਂਜੀ ਬਿਲਕੁਲ ਜੀ ਬਿਲਕੁਲ। ਦੇਖੋ, ਅਸੀਂ ਇਹਨਾਂ ਨੂੰ ਪਹਿਲਾਂ ਵਿਸ਼ਵਾਸ ਦਵਾਇਆ ਸੀ ਵੀ ਤੁਹਾਡੀ ਜਿਹੜੀ ਕਾ- ਰਾਸ਼ਨ ਕਾਰਡ ਦੀ ਕਣਕ ਕੱਟੀ ਗਈ ਆ। ਦੇਖੋ, ਜਿਹੜਾ ਰਾਸ਼ਨ ਕਾਰਡਾਂ ਦੇ ਵਿੱਚ ਸੋਧ ਹੋਈ ਨਾ, ਇਸ ਕਰਕੇ ਬਹੁਤ ਲੋਕਾਂ ਦੀ ਕਣਕ ਜਿਹੜੀ ਕੱਟੀ ਗਈ ਆ। ਇਸ ਕਰਕੇ ਸਰਕਾਰ ਦੇ ਉੱਪਰ ਬਹੁਤ ਇਫੈਕਟ ਪਿਆ ਇਹ ਚੀਜ਼ ਦਾ। ਹੁਣ ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਆਪਾਂ ਦੇਖਿਆ, ਸਰਕਾਰ ਦੇ ਉੱਪਰ ਬਹੁਤ ਅਸਰ ਪਿਆ, ਕਿਉਂਕਿ ਆਮ ਲੋਕਾਂ ਨੂੰ ਨਹੀਂ ਪਤਾ ਸੀ ਵੀ ਇਹ ਕਣਕ ਕਿਹਨੇ ਕੱਟੀ ਹੈ ਜੀ। ਹਰ ਕੋਈ ਕਹਿੰਦਾ ਸੀ ਵੀ ਭਗਵੰਤ ਮਾਨ ਨੇ ਕੱਟਤੀ ਜੀ, ਝਾੜੂ ਵਾਲੇ ਨੇ ਕੱਟਤੀ। ਸੋ ਮੈਂ ਬਾਰ-ਬਾਰ ਕਹਿੰਦਾ ਵੀ ਇਹ ਸੈਂਟਰ ਸਰਕਾਰ ਦੀ ਜਿਹੜਾ ਸ- ਜਿਹੜੇ ਹੈਗਾ ਸਿਸਟਮ ਜੀ, ਸੈਂਟਰ ਸਰਕਾਰ ਦੀ ਪਾਲਿਸੀ ਹੈ ਇਹ, ਇਹ ਕਿਸੇ ਸੂਬਾ ਸਰਕਾਰ ਦੀ ਨਹੀਂ, ਪਰ ਅਸੀਂ ਫਿਰ ਵੀ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਦੀ, ਇਹਨਾਂ ਤੋਂ ਜਿਹੜੇ ਇਹਨਾਂ ਦੇ ਫਾਰਮ ਭਰਵਾ ਕੇ ਅਸੀਂ ਅੱਗੇ ਸਰਕਾਰ ਤੱਕ ਪਹੁੰਚ ਜ਼ਰੂਰ ਕਰਾਂਗੇ ਤਾਂ ਜੋ ਇਹਨਾਂ ਨੂੰ ਸਰਕਾਰੀ ਸਹੂਲਤ ਮਿਲ ਸਕੇ।
ਸੋ ਦਿਲ ਦੀਆਂ ਗਹਿਰਾਈਆਂ ਵਿੱਚੋਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਹਰਿੰਦਰ ਸਿੰਘ ਰੈਸਲ ਚੇਅਰਮੈਨ ਸਾਹਿਬ ਦਾ। ਸੋ ਆਓ ਜੀ, ਰਲ ਮਿਲ ਕੇ ਗੱਲ ਕਰਦੇ ਹਾਂ ਸਾਡੇ ਮੈਮ ਜਸਵਿੰਦਰ ਕੌਰ ਭੁੱਲਰ, ਅ, ਜਿਹੜੇ ਕਿ ਭਾਦਸੋਂ ਦੇ ਰਹਿਣ ਵਾਲੇ ਨੇ। ਉਹਨਾਂ ਨੇ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਜਦੋਂ ਵੀ ਕਿਤੇ ਅਸੀਂ ਕਿਸੇ ਗਰੀਬ ਪਰਿਵਾਰ ਦੀ ਮਦਦ ਕਰਦੇ ਹਾਂ, ਉਦੋਂ ਵੀ ਸਾਡੇ ਥੋੜ੍ਹੇ ਜਿਹੇ ਫੋਨ ਤੇ ਕਹਿਣ ਤੇ ਜਦੀ ਪਹੁੰਚਦੇ ਨੇ। ਆਓ ਜੀ, ਮੈਮ ਨਾਲ ਗੱਲ ਕਰਦੇ ਹਾਂ ਕਿ ਮੈਮ, ਅ, ਗਰੀਬ ਪਰਿਵਾਰ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਕਿੱਦਾਂ ਤੁਹਾਨੂੰ ਲੱਗ ਰਿਹਾ ਜਦੋਂ ਆਪਾਂ ਗਰੀਬ ਪਰਿਵਾਰ ਦੇ ਵਿੱਚ ਘਰੇ ਜਾਂਦੇ ਹਾਂ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਦੇ ਹਾਂ? ਦੋ ਚਾਰ ਵਿਚਾਰ ਆਪਣੇ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਦੀਪ ਜੀ ਬਹੁਤ ਧੰਨਵਾਦੀ ਹਾਂ ਤੁਹਾਡਾ, ਤੁਸੀਂ ਮਤਲਬ ਵੀ ਲੋਕ ਭਲਾਈ ਦੇ ਬਹੁਤ ਕੰਮ ਕਰਦੇ ਆ। ਹਰਵਿੰਦਰ ਜੀ ਦਾ ਰੈਸਲ ਤੋਂ, ਆਪਣੇ ਖਾਨ ਸਾਹਿਬ ਜਾਂ ਇੱਥੋਂ ਸਕਰਾਲੀ ਤੋਂ, ਔਰ ਮੇਰੀ ਸਾਰੀ ਟੀਮ, ਅਸੀਂ ਸਾਰਿਆਂ ਨੇ ਲੋਕ ਭਲਾਈ ਦਾ ਕੰਮ ਕਰਕੇ ਇਹਨਾਂ ਦੇ ਨੌ ਆਪਰੇਸ਼ਨ ਹੋਏ ਨੇ ਅਵਤਾਰ ਜੀ ਦੇ। ਸਾਨੂੰ ਇਹਨਾਂ ਦਾ ਪਤਾ ਲੱਗਿਆ ਸੀ ਰਵਿੰਦਰ ਜੀ ਤੋਂ ਵੀ ਇਹ ਬਹੁਤ ਵੀਕ ਨੇ ਘਰੋਂ। ਇਹਨਾਂ ਦੇ ਮਤਲਬ ਨੌ ਆਪਰੇਸ਼ਨ ਹੋਣ ਦੇ ਕਾਰਨ ਘਰ ਦੀ ਪੋਜੀਸ਼ਨ ਜਿਹੜੀ ਬਹੁਤ ਡਾਊਨ ਸੀਗੀ। ਹੋਰ ਪਿੰਡ ਦੇ ਅਸੀਂ ਖਾਨ ਸਾਹਿਬ ਨੂੰ ਕਿਹਾ ਵੀ ਤੁਸੀਂ ਆਪਣੇ ਜਿਹੜੇ ਮਹਿਲਾ ਦੇ ਕੱਚੇ ਮਕਾਨਾਂ ਦੇ, ਕਣਕਾਂ ਦੇ ਜਾਂ ਪੈਨਸ਼ਨਾਂ ਦੇ ਕੋਈ ਵੀ ਕੰਮ ਹੈਗੇ ਨੇ, ਤੁਸੀਂ ਇਕੱਠ ਰੱਖੋ, ਅਸੀਂ ਆਵਾਂਗੇ। ਉਹ ਸੀਐਮ ਸਾਹਿਬ ਨੂੰ ਆਪਾਂ ਇਹੀ ਅਰਜ਼ ਕਰਦੇ ਹਾਂ ਵੀ ਗਰੀਬਾਂ ਦੀ ਮਦਦ ਕਰੋ ਔਰ ਜਿੰਨੇ ਵੀ ਸਹੂਲਤਾਂ ਆਪਾਂ ਨੂੰ ਲੇਡੀਜ਼ ਨੂੰ ਦਿੱਤੀਆਂ ਜਾਣ, ਅਸੀਂ ਵੱਧ ਤੋਂ ਵੱਧ ਅਸੀਂ ਪਿੰਡ 'ਚ ਆ ਕੇ ਇਹਨਾਂ ਦੀ ਮਤਲਬ ਪੂਰਾ ਸਹਿਯੋਗ ਦੇਵਾਂਗੇ। ਧੰਨਵਾਦ।
ਸੋ thank you. ਇਹਦੇ ਨਾਲ ਹੀ ਬਾਈ ਜੀ ਇੱਕ ਖਾਨ, ਜਿਨ੍ਹਾਂ ਦੀ ਬਦੌਲਤ ਅਸੀਂ ਪਹੁੰਚੇ ਹਾਂ, ਉਹਨਾਂ ਨਾਲ ਵੀ ਇੱਕ ਦੋ ਬੋਲ ਜ਼ਰੂਰ ਸਾਂਝੇ ਕਰਾਂਗੇ। ਵੀਰ ਜੀ, ਜਿਵੇਂ ਅਸੀਂ ਤੁਹਾਡੇ ਪਿੰਡ ਦੇ ਵਿੱਚ ਪਹੁੰਚੇ ਹਾਂ, ਇਹੋ ਜਿਹੇ ਕੇਸ ਹੋਰ ਵੀ ਸਾਨੂੰ ਲੱਗਦਾ ਇੱਕ ਦੋ ਹੋਰ ਵੀ ਹੋਣਗੇ, ਕਿਸੇ ਨੂੰ ਅਧਰੰਗ, ਕਿਸੇ ਦੀ ਲੱਤ, ਕਿਸੇ ਦੀ ਬਾਂਹ ਟੁੱਟੀ ਹੋਈ ਆ, ਤੇ ਕੋਸ਼ਿਸ਼ ਸਾਡੀ ਇਹੀ ਰਹੂਗੀ ਸਾਡੀ ਸੰਸਥਾ ਦੀ ਵੀ ਅਸੀਂ ਵੱਧ ਤੋਂ ਵੱਧ ਗਰੀਬ ਪਰਿਵਾਰਾਂ ਦੀ ਮਦਦ ਕਰੀਏ। ਤੁਹਾਨੂੰ ਕਿੱਦਾਂ ਲੱਗ ਰਿਹਾ ਕਿ ਅਸੀਂ ਅੱਜ ਪਹੁੰਚੇ ਹਾਂ ਤੇ ਕਿੱਦਾਂ ਜਿਹੜਾ ਅਸੀਂ ਵੱਧ ਤੋਂ ਵੱਧ ਗਰੀਬ ਪਰਿਵਾਰਾਂ ਦੀ ਹੋਰ ਮਦਦ ਕਰ ਸਕੀਏ? ਦੋ ਚਾਰ ਬੋਲ ਤੁਸੀਂ ਵੀ ਆਪਣੇ ਜ਼ਰੂਰ ਸਾਂਝੇ ਕਰਿਓ ਜੀ।
ਕਾਕਾ ਸਤਿ ਸ਼੍ਰੀ ਅਕਾਲ ਜੀ। ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ, ਕਿਉਂ ਆਇਆ ਗਰੀਬ ਪਰਿਵਾਰਾਂ ਦੇ ਨਾਲ ਜੁੜੇ ਹੋਏ ਹਾਂ। ਅਸੀਂ ਵੀ ਗਰੀਬ ਪਰਿਵਾਰ 'ਚੋਂ ਹੀ ਹਾਂ ਜੀ, ਪਰ ਹਰਿੰਦਰ ਸਿੰਘ ਰੈਸਲ ਜੀ ਸਾਡੇ ਬੜੇ ਵੀਰ ਜੀ, ਇਹਨਾਂ ਨੇ ਮੰਨ ਲਓ ਅਸੀਂ ਇਹਨਾਂ ਤੱਕ ਆਵਾਜ਼ ਪਹੁੰਚਾਈ ਵੀ ਸਾਡੇ ਪਿੰਡ ਕੁਝ ਜ਼ਰੂਰਤਮੰਦ ਹੈਗੇ ਨੇ। ਚਲੋ ਇਹ ਵੀਰ ਜੀ ਹੋ ਗਏ ਜਿੱਕਣ, ਅਤੇ ਦੋ ਚਾਰ ਘਰ ਸਾਡੇ ਹੋਰ ਵੀ ਨੇ, ਉਹਨਾਂ ਲਈ ਅਗਲੀ ਵਾਰ ਕੋਸ਼ਿਸ਼ ਕਰਾਂਗੇ ਵੀਰ ਜੀ ਨੂੰ। ਪਰ ਸਾਡੀ ਇੰਨੀ ਬਾਂਹ ਫੜ ਲਈ, ਬਹੁਤ ਬਹੁਤ ਧੰਨਵਾਦ ਵੀਰ ਜੀ ਦਾ ਵੀ ਜੋ ਗਰੀਬ ਪਰਿਵਾਰਾਂ ਦੀ ਬਾਂਹ ਫੜ ਰਹੇ ਨੇ ਸਾਡੇ ਨਾਲ, ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਜੀ।
ਸੋ ਅਸੀਂ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ ਅ, ਹਰਿੰਦਰ ਸਿੰਘ ਸਾਡੇ ਰੈਸਲ ਚੇਅਰਮੈਨ ਸਾਹਿਬ ਐਮ ਜੀ ਕਨਵੈਂਟ ਦੇ, ਅ, ਉਹਨਾਂ ਨੂੰ ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ। ਸੋ ਇੱਕ ਵਾਰੀ ਲੱਖਾ ਰਾਣਾ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ ਸਾਡੇ ਖਾਨ ਸਾਹਿਬ ਅਵਤਾਰ ਸਿੰਘ ਦਾ, ਅ, ਜਿਨ੍ਹਾਂ ਨੂੰ ਅਸੀਂ ਆਪਣੇ ਨਿੱਤ ਕਮਾਈ ਵਿੱਚੋਂ, ਚਲੋ ਵੈਸੇ ਤਾਂ ਪ੍ਰਮਾਤਮਾ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਉਹੀਓ ਜਾਣਦਾ, ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ। ਕਹਿੰਦੇ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ, ਕਿਉਂਕਿ ਤੁਣਕਾ ਤੁਣਕਾ ਕਰਕੇ ਪ੍ਰਮਾਤਮਾ, ਕਿਉਂਕਿ ਕਹਿੰਦੇ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ। ਸਾਡੀ ਇੱਕ ਕੋਸ਼ਿਸ਼ ਆ, ਸੋ ਉਸ ਕੋਸ਼ਿਸ਼ ਨੂੰ ਦੇਖਦੇ ਆ ਕਿੰਨਾ ਕੁ ਪ੍ਰਮਾਤਮਾ ਜਾਗ ਲਾਉਂਦਾ। ਸੋ ਆਓ ਰਲ ਮਿਲ ਕੇ ਆਪਾਂ ਸਾਡੇ ਗੁਰੂ ਸਾਹਿਬਾਨਾਂ ਦੇ ਮਾਰਗ ਤੇ ਚੱਲੀਏ, ਵੱਧ ਚੜ੍ਹ ਕੇ ਗਰੀਬ ਲੋਕਾਂ ਦੀ ਤੇ ਗਰੀਬ ਪਰਿਵਾਰ ਦੀ ਹੈਲਪ ਕਰੀਏ। ਸੋ thank you, ਸ਼ੁਕਰੀਆ, ਮਿਹਰਬਾਨੀ ਜੀ।